ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮੈਂ ਜੁਝਾਰ ਸਿੰਘ ਆਪਣਾ ਪੰਜਾਬ ਚੈਨਲ ਤੇ ਅੱਜ ਪਹੁੰਚਿਆ ਹਾਂ ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਤੇ, ਜਿੱਥੇ ਕਿ ਅੱਜ ਬਾਬਾ ਬਲਵੀਰ ਸਿੰਘ ਜੀ ਬੁੱਢਾ ਦਲ 96 ਕਰੋੜੀ ਪਹੁੰਚੇ ਹੋਏ ਨੇ ਤੇ ਬਾਬਾ ਮਨਮੋਹਨ ਸਿੰਘ ਬਾਰਨ ਤੋਂ ਅਤੇ ਬਾਬਾ ਦਰਸ਼ਨ ਸਿੰਘ ਮੁੱਲਾਂਪੁਰ ਵਾਲੇ ਟੌਹੜਾ ਜੀ ਤੇ ਬਾਬਾ ਬਲਵੀਰ ਸਿੰਘ ਜੀ ਉਹਨਾਂ ਨਾਲ ਕਰਦੇ ਹਾਂ ਗੱਲ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਤੇ ਬਾਬਾ ਜੀ ਅੱਜ ਪਹੁੰਚੇ ਹੋਏ ਨੇ ਸਾਹਿਬਜ਼ਾਦਿਆਂ ਦੀ ਸਭਾ ਤੇ, ਤੇ ਬਵਾਨਗੜ੍ਹ ਸਾਹਿਬ, ਗੁਰਦੁਆਰਾ ਬਵਾਨਗੜ੍ਹ ਸਾਹਿਬ। ਬਾਬਾ ਬਲਵੀਰ ਸਿੰਘ ਜੀ ਦੇ ਆਪਣੇ ਨਾਲ ਨੇ ਚੈਨਲ ਤੇ, ਤੇ ਆਪਾਂ ਗੱਲ ਕਰਦੇ ਹਾਂ ਬਾਬਾ ਜੀ ਨਾਲ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ ਜੀ।
ਮੇਰੇ ਵੱਲੋਂ ਬਾਬਾ ਮਨਮੋਹਨ ਸਿੰਘ ਜੀ ਮਹਾਂਪੁਰਖਾਂ ਨੇ।
ਹਾਂਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਤੇ ਬਾਬਾ ਜੀ ਮਨਮੋਹਨ ਸਿੰਘ ਜੀ ਨੇ, ਜੋ ਕਿ ਪਿੰਡ ਬਾਰਨ ਤੋਂ। ਹਾਂਜੀ, ਹਾਂਜੀ। ਤੇ ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ, ਕੁਛ ਸਿੱਖ ਕੌਮ ਬਾਰੇ ਵੀ ਦੱਸਣਗੇ। ਤੇ ਜਿਹੜੀ ਇੱਥੇ ਸ਼ਹੀਦੀ ਸਭਾ ਏ, ਹੁਣ ਕਈ ਅੱਜ ਕੱਲ੍ਹ ਸਾਡੇ ਜਿਹੜੇ ਭੈਣ ਭਰਾ ਨੇ, ਬੱਚੇ ਨੇ ਨਵੇਂ, ਉਹਨਾਂ ਨੂੰ ਨਹੀਂ ਪਤਾ ਹੈਗਾ ਸਭਾ ਬਾਰੇ, ਉਹ ਮੇਲਾ ਸਮਝ ਕੇ ਆਉਂਦੇ ਨੇ ਇੱਥੇ। ਤੇ ਬਾਬਾ ਜੀ, ਇਹ ਦੱਸੋ ਜੀ, ਉਹਨਾਂ ਥੋੜ੍ਹਾ ਜਿਹਾ ਪ੍ਰਚਾਰ ਦਿਓ, ਜਿਹੜੇ ਥੋੜ੍ਹਾ ਜਿਹਾ ਗਿਆਨ ਨਹੀਂ ਹੈਗਾ ਜੀ ਇਹਨਾਂ ਨੂੰ, ਬੱਚਿਆਂ ਨੂੰ, ਨਵੇਂ ਪੀੜ੍ਹੀ ਦੇ ਬੱਚੇ ਨੇ ਸਾਡੇ, ਹੈ ਨਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਜੋ ਸ਼ਹੀਦਾਂ ਦੇ ਖੂਨ ਨਾਲ ਲੱਥ-ਪੱਥ ਜ਼ਮੀਨ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ ਜੀ, ਸਾਹਿਬ ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਜੀ, ਉਹਨਾਂ ਦਾ ਜੋ ਇੱਥੇ ਸ਼ਹੀਦੀ ਹੋਈ ਹੈ, ਉਸ ਸਥਾਨ ਤੇ ਆਪਾਂ ਬੈਠੇ ਹਾਂ ਜਿੱਥੇ ਉਹਨਾਂ ਦੇ ਸਰੀਰਾਂ ਨੂੰ ਸ਼ਹੀਦ ਕਰਨ ਤੋਂ ਬਾਅਦ ਵਿੱਚ ਸੁੱਟ ਦਿੱਤਾ ਗਿਆ ਸੀ। ਗੁਰਦੁਆਰਾ ਬਵਾਨਗੜ੍ਹ ਸਾਹਿਬ ਬਹੁਤ ਹੀ ਸਤਿਕਾਰਯੋਗ ਸੇਵਾ ਰਤਨ, ਪੰਥ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਬਲਵੀਰ ਸਿੰਘ ਜੀ, 96 ਕਰੋੜੀ ਮੁਖੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਚੱਲਦਾ ਵਹੀਰ, ਉਹਨਾਂ ਦੀ ਅਗਵਾਈ ਵਿੱਚ ਬਹੁਤ ਭਾਰੀ ਪੰਡਾਲ ਸਜਾਏ ਗਏ ਨੇ। ਦੀਵਾਨ 3-4 ਦਿਨ ਤੋਂ ਚੱਲ ਰਹੇ ਨੇ ਅਤੇ ਇਸੇ ਤਰ੍ਹਾਂ ਲੰਗਰਾਂ ਦੀਆਂ ਸੇਵਾ ਬਹੁਤ ਭਾਰੀ ਮਾਤਰਾ ਚੱਲ ਰਹੀਆਂ ਨੇ। ਸੋ ਨਾਲ ਦੀ ਨਾਲ ਸ੍ਰੀ ਅਖੰਡ ਪਾਠ ਸਾਹਿਬ, ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ, ਦਸਮ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਸਾਹਿਬ ਅਤੇ ਨਾਲ ਅੰਮ੍ਰਿਤ ਸੰਚਾਰ ਪਰਸੋਂ ਤੋਂ ਚੱਲ ਰਿਹਾ ਹੈ ਅਤੇ ਪਰਸੋਂ ਤੱਕ ਲਗਾਤਾਰ ਅੰਮ੍ਰਿਤ ਸੰਚਾਰ ਚੱਲਣਾ ਹੈ। ਜਿਨ੍ਹਾਂ ਜਣਿਆਂ ਨੇ ਭਾਈ ਖੰਡੇ ਬਾਟੇ ਦਾ ਅੰਮ੍ਰਿਤ ਪਾਨ ਨਹੀਂ ਕੀਤਾ, ਉਹ ਬੁੱਢਾ ਦਲ ਦੀ ਛਾਉਣੀ ਆ ਕੇ ਅੰਮ੍ਰਿਤ ਪਾਨ ਕਰੋ। ਇੱਥੇ ਇਹ ਇੱਕ ਵੱਡਾ ਲਾਭ ਹੈ ਕਿ ਨਾਲ ਲਾਇਸੈਂਸ ਇਸ਼ੂ ਕੀਤੇ ਜਾਂਦੇ ਨੇ ਕਿ ਜਿਹੜੇ ਰਵਾਇਤੀ ਹਥਿਆਰ ਨੇ, ਉਹ ਤੁਹਾਨੂੰ ਕੋਈ ਰੋਕ ਨਹੀਂ ਸਕਦਾ, ਨਹੀਂ ਤੇ ਅੱਜ ਕੱਲ੍ਹ ਰੋਕਿਆ ਜਾ ਰਿਹਾ ਹੈ। ਬੁੱਢਾ ਦਲ ਦੇ ਇਸ ਪਾਵਨ ਸਥਾਨ ਤੇ ਖੰਡੇ ਬਾਟੇ ਦਾ ਅੰਮ੍ਰਿਤ ਪ੍ਰਚਾਰ ਸੰਚਾਰ ਹੋ ਰਿਹਾ ਹੈ। ਆ ਕੇ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ। ਇਹੋ ਸੱਚੀ ਤੇ ਸੁੱਚੀ ਸ਼ਰਧਾਂਜਲੀ ਸਾਹਿਬਜ਼ਾਦਿਆਂ ਨੂੰ ਹੋਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਆਪਣੇ ਚੈਨਲ ਦੇ ਜ਼ਰੀਏ ਬਾਬਾ ਮਨਮੋਹਨ ਸਿੰਘ ਜੀ, ਜੋ ਕਿ ਪਟਿਆਲੇ ਵਾਲੇ ਨੇ, ਕਥਾ ਪ੍ਰਚਾਰਕ ਵੀ ਨੇ, ਤੇ ਬਹੁਤ ਹੀ ਵਧੀਆ ਆਪਾਂ ਨੂੰ ਵਧੀਆ ਆਪਣੇ ਤਰੀਕੇ ਨਾਲ ਸਮਝਾਇਆ ਹੈ। ਜਿਹੜੇ ਹੁਣ ਦੇਖੋ ਜੀ ਨਵੇਂ ਨੌਜਵਾਨ ਪੀੜ੍ਹੀ ਆ, ਉਹਨਾਂ ਨੂੰ ਸਮਝਣਾ ਚਾਹੀਦਾ ਏ, ਜਿਹੜਾ ਉਹ ਆਪਣੇ ਸਿੱਖ ਕੌਮ ਤੋਂ ਦੂਰ ਹੁੰਦੇ ਜਾ ਰਹੇ ਨੇ, ਪਿਛੜਦੇ ਜਾ ਰਹੇ ਨੇ, ਤੇ ਸਿੱਖ ਕੌਮ ਦੇ ਵਿੱਚ ਆਉਣ, ਗੁਰੂ ਘਰ ਆਉਣਗੇ ਤਾਂ ਉਹਨਾਂ ਨੂੰ ਕੁਝ ਪਤਾ ਲੱਗੂਗਾ ਗੁਰੂ ਦੀ ਮਰਿਆਦਾ ਬਾਰੇ, ਅਤੇ ਅੰਮ੍ਰਿਤ ਦਾ ਸੰਚਾਰ ਕਰਨਾ, ਅੰਮ੍ਰਿਤ ਛਕੋ ਤੇ ਸਿੰਘ ਸਜੋ। ਤੇ ਬਹੁਤ ਵਧੀਆ ਬਾਬਾ ਜੀ ਨੇ ਸਪੀਚ ਦਿੱਤੀ ਆਪਣੇ ਚੈਨਲ ਤੇ। ਤੇ ਬਾਬਾ ਜੀ ਬੈਠੇ ਨੇ ਦਰਸ਼ਨ ਸਿੰਘ ਜੀ ਮੁੱਲਾਂਪੁਰ ਵਾਲੇ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬਾਬਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਆਪਣੇ ਚੈਨਲ ਤੇ ਜੀ?
ਬਸ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਜੋ ਇਸ ਪਾਵਨ ਧਰਤੀ ਤੇ ਸਾਹਿਬਜ਼ਾਦਿਆਂ ਨੇ ਲਾਸ਼ਾਨੀ ਸ਼ਹਾਦਤ ਦਿੱਤੀ ਹੈ, ਉਸ ਸਥਾਨ ਤੇ ਅਸੀਂ ਬੈਠੇ ਹਾਂ ਜਿੱਥੇ ਪਾਵਨ ਸਾਹਿਬਜ਼ਾਦਿਆਂ ਦਾ ਪਾਵਨ ਸਰੀਰ ਇਸ ਜਗ੍ਹਾ ਤੇ ਸ਼ਹੀਦ ਕਰਨ ਤੋਂ ਉਪਰੰਤ ਇੱਥੇ ਸੁੱਟ ਦਿੱਤਾ ਸੀ।
ਅੱਛਾ ਜੀ।
ਤੇ ਇੱਥੇ ਸ਼ੇਰ ਨੇ ਸਾਹਿਬਜ਼ਾਦਿਆਂ ਦੇ ਸਰੀਰ ਦੀ ਰੱਖਿਆ ਕੀਤੀ ਹੈ। ਇਸ ਪਾਵਨ ਅਸਥਾਨ ਦੀ ਸੇਵਾ ਸੰਭਾਲ ਸਿੰਘ ਸਾਹਿਬ Jathedar Baba Balbir singh ji 96 crori, ਇਹ ਪੰਥ ਦੀ ਜੋ ਦੇਖ ਰੇਖ ਹੈ ਬੜੀ ਚੜ੍ਹਦੀ ਕਲਾ ਦੇ ਨਾਲ ਨਿਭਾ ਰਹੇ ਨੇ। ਬਾਬਾ ਮਨਮੋਹਨ ਸਿੰਘ ਜੀ ਬਾਰਨ ਵਾਲਿਆਂ ਨੇ ਆਪ ਜੀ ਨੂੰ ਦੱਸਿਆ ਹੈ ਵੀ ਇੱਥੇ ਜੋ ਅੰਮ੍ਰਿਤ ਸੰਚਾਰ ਹੋ ਰਿਹਾ ਹੈ, ਅੰਮ੍ਰਿਤ ਸੰਚਾਰ ਜੋ ਰਵਾਇਤੀ ਹਥਿਆਰ ਰੱਖਣ ਵਾਸਤੇ ਇੱਥੋਂ ਬਾਬਾ ਜੀ ਲਾਇਸੈਂਸ ਵੀ ਜਾਰੀ ਕਰਦੇ ਨੇ, ਜੋ ਨਿਹੰਗ ਸਿੰਘ ਆਪਣੇ ਪਾਸ ਰੱਖਦੇ ਨੇ। ਸੋ ਸਮੁੱਚੀਆਂ ਸੰਗਤਾਂ ਨੂੰ ਅਸੀਂ ਇਹੋ ਹੀ ਬੇਨਤੀ ਕਰਾਂਗੇ ਵੀ ਇੱਥੇ ਆ ਕੇ ਹਾਜ਼ਰੀਆਂ ਭਰੋ ਤੇ ਜਿੱਥੇ ਆ ਕੇ ਸਾਧ ਸੰਗਤ ਜੀ ਸਾਹਿਬਜ਼ਾਦਿਆਂ ਦੇ ਸਰੀਰ ਨੂੰ ਇੱਕ ਸ਼ੇਰ ਨੇ ਇੱਥੇ ਰੱਖਿਆ ਕੀਤੀ ਸੀ, ਉੱਥੇ ਆ ਕੇ ਵੀ ਆਪਾਂ ਇਸ ਸਥਾਨ ਦੀ ਸ਼ੋਭਾ ਵਧਾਈਏ ਤੇ ਪਾਵਨ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਜੁੜਨਾ ਕਰੀਏ। ਸੋ ਇਹੋ ਬੇਨਤੀ ਹੈ। ਭਾਰੀ ਸਟੇਜਾਂ ਵੀ ਲੱਗ ਰਹੀਆਂ ਨੇ, ਗੁਰਮਤਿ ਦਾ ਪ੍ਰਚਾਰ ਪ੍ਰਸਾਰ ਸਿੰਘ ਸਾਹਿਬ ਬਾਬਾ ਬਲਬੀਰ ਸਿੰਘ ਜੀ 96 ਕਰੋੜੀ ਜਥੇਦਾਰ ਬੁੱਢਾ ਦਲ ਸਾਧ ਸੰਗਤ ਜੀ ਇਹ ਕਰਵਾ ਰਹੇ ਨੇ। ਹੋਰ ਸਾਡੇ ਨਾਲ ਬੇਅੰਤ ਮਹਾਂਪੁਰਖ ਬਾਬਾ ਜੀ ਦੇ ਦਰਸ਼ਨ ਕਰਨ ਵਾਸਤੇ ਬਾਬਾ ਗੁਰਦਿਆਲ ਸਿੰਘ ਜੀ ਭਿੰਡਰ ਸਾਹਿਬ ਜਿਹੜੇ ਲੰਗਰਾਂ ਦੀ ਸੇਵਾ ਨਿਭਾਉਂਦੇ ਨੇ, ਉਹ ਵੀ ਇੱਥੇ ਬਾਬਾ ਜੀ ਦੇ ਦਰਸ਼ਨ ਕਰਾਉਣ ਵਾਸਤੇ ਸਾਨੂੰ ਲੈ ਕੇ ਆਏ ਨੇ। ਸੋ ਇਤਨੀਆਂ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਬਾਬਾ ਜੀ ਤੁਹਾਡਾ ਜੀ। ਤੇ ਹਾਂਜੀ ਬਾਬਾ ਜੀ, ਤੁਹਾਡੇ ਨਾਲ ਵੀ ਦੋ ਚਾਰ ਸ਼ਬਦ ਕਰ ਲਈਏ। ਹਾਂਜੀ।
ਚੰਗਾ ਜੀ। ਹਾਂਜੀ, ਬਾਬਾ ਜੀ ਨੇ ਬਹੁਤ ਵਧੀਆ ਸਪੀਚ ਦਿੱਤੀ ਆਪਣੇ ਚੈਨਲ ਤੇ, ਹੈ ਨਾ ਜੀ। ਹੁਣ ਇਹ ਸੰਦੇਸ਼ ਆ ਜਿਹੜੀ ਨੌਜਵਾਨ ਆਪਣੀ ਪੀੜ੍ਹੀ ਆ, ਜਿਹੜੇ ਆਪਣੇ ਚੈਨਲ ਤੇ ਦੇਖ ਰਹੇ ਨੇ ਭੈਣ ਭਰਾ, ਹੈ ਨਾ ਜੀ, ਹੁਣ ਕੁਝ ਸਿੱਖੋ ਤੇ ਗੁਰੂ ਵਾਲੇ ਬਣੋ, ਗੁਰੂ ਦੇ ਸਿੰਘ ਬਣੋ, ਗੁਰੂ ਦੇ ਸਿੰਘ ਸਜੋ। ਤੇ ਸਾਡੇ ਦੇਖੋ ਜੀ, ਸਾਡੀ ਕੌਮ ਦੇ ਵਿੱਚ ਕਿੱਡੇ ਕਿੱਡੀਆਂ ਸ਼ਹਾਦਤਾਂ ਹੋਈਆਂ ਨੇ। ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਜੋ ਕਿ ਇੱਥੇ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਜੀ ਦੀ ਧਰਤੀ ਤੇ ਸ਼ਹੀਦ ਹੋਏ ਨੇ ਨੀਹਾਂ ਦੇ ਵਿੱਚ, ਜਿਨ੍ਹਾਂ ਦੀ ਉਮਰ ਸੀਗੀ, ਬਾਬਾ ਫਤਿਹ ਸਿੰਘ ਜੀ 7 ਸਾਲ ਦੇ ਸਨ ਉਸ ਸਮੇਂ ਤੇ ਬਾਬਾ ਜ਼ੋਰਾਵਰ ਸਿੰਘ ਜੀ ਜਿਨ੍ਹਾਂ ਦੀ ਉਮਰ ਸੀਗੀ 9 ਸਾਲ। ਛੋਟੀਆਂ ਛੋਟੀਆਂ ਉਮਰਾਂ ਦੇ ਵਿੱਚ ਬਹੁਤ ਵੱਡੇ ਸਾਕੇ ਕਰ ਗਏ ਤੇ ਸਾਨੂੰ ਸੇਧ ਲੈਣੀ ਚਾਹੀਦੀ ਆ ਉਹਨਾਂ ਤੋਂ ਤੇ ਅਸੀਂ ਵੀ ਅੱਜ ਗੁਰੂ ਵਾਲੇ ਬਣੀਏ ਤੇ ਸਿੰਘ ਸਜੀਏ, ਅੰਮ੍ਰਿਤ ਬਾਣਾ, ਅੰਮ੍ਰਿਤ ਛਕੀਏ ਤੇ ਅੰਮ੍ਰਿਤ ਸੰਚਾਰ ਕਰਕੇ ਤੇ ਗੁਰੂ ਦਾ ਬਾਣੇ 'ਚ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ ਜੀ।